ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਵਰਲਡ ਦੇ ਵਿੱਚ ਪਤਾ ਕਿ ਜੋ ਸਰਕਾਰਾਂ ਨੇ ਸਾਨੂੰ ਧੋਖੇ ਨਾਲ ਚੰਡੀਗੜ੍ਹ 19 ਤਰੀਕ ਨੂੰ ਮੀਟਿੰਗ ਦੇ ਬਹਾਨੇ ਬੁਲਾ ਕੇ ਜਿੰਨੇ ਕਿਸਾਨ ਲੀਡਰ ਸੀ ਸਾਡੇ ਦੋਨਾਂ ਫੋਰਮਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਚ 19 ਤਰੀਕ ਨੂੰ ਰਾਤ ਨੂੰ ਸਾਡੇ ਤੇ ਮੋਰਚਿਆਂ ਤੇ ਅਟੈਕ ਕਰਕੇ ਸਾਡਾ ਜਿਹੜਾ ਕੀਮਤੀ ਸਮਾਨ ਉਹ ਤੋੜਿਆ ਔਰ ਚੋਰੀ ਕੀਤੀਆਂ ਟਰਾਲੀਆਂ ਤੱਕ ਚੋਰੀ ਕਰਕੇ ਲੈ ਗਏ ਗੁਰਲਾਲ ਘਨੌਰ ਵਰਗੇ। ਇਹ ਸਰਕਾਰ ਨੇ ਪਾਕਿਸਤਾਨ ਨਾਲ ਵੀ ਸਿਰੇ ਲਾਤੀ ਗੱਲ। ਜਦੋਂ ਪਾਕਿਸਤਾਨ ਦੀ ਵੰਡ ਹੋਈ ਤਾਂ ਉਦੋਂ ਵੀ ਇਸ ਤਰ੍ਹਾਂ ਇੱਕ ਲੁੱਟਾਂ ਖੋਹਾਂ ਨਹੀਂ ਹੋਈਆਂ ਸੀ ਜਿਸ ਤਰ੍ਹਾਂ ਹੁਣ ਹੋਈਆਂ ਨੇ। ਇਹ ਕਿਸਾਨਾਂ ਦਾ ਸਮਾਨ ਸੀਗਾ, ਇਹ ਲੋਕਾਂ ਦੇ ਤਿਲ ਤਿਲ ਤੋਂ ਇਕੱਠਾ ਕੀਤਾ ਹੋਇਆ ਸਮਾਨ ਸੀਗਾ, ਇਹ ਉਸ ਬਾਬੇ ਨਾਨਕ ਦੀ ਖੇਤੀ ਤੋਂ ਬਣਿਆ ਹੋਇਆ ਸਮਾਨ ਸੀਗਾ। ਪਰ ਤੁਸੀਂ ਲੋਕਾਂ ਨੇ ਨਾ ਆਪਣੀ ਔਕਾਤ ਦਿਖਾਤੀ। ਸਰਕਾਰਾਂ ਤੇ ਪਹਿਲਾਂ ਵੀ ਬਹੁਤ ਆਈਆਂ ਨੇ, ਫਿਰ ਆਉਣਗੀਆਂ ਵੀ। ਭਗਵੰਤ ਸਿੰਘ ਮਾਨ, ਆ 27 ਆ ਗਈ, ਤੈਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਅਸੀਂ। ਜੋ ਤੂੰ ਕਿਸਾਨਾਂ ਨਾਲ ਕੀਤਾ, ਤੈਨੂੰ ਜ਼ਿੰਦਗੀ ਯਾਦ ਕਰਾ ਕੇ ਛੱਡਾਂਗੇ ਅਸੀਂ। ਤੇ ਅਸੀਂ ਹੁਣ ਸਾਰੇ ਜੇਲ੍ਹ ਚੋਂ ਬਾਹਰ ਆਏ ਆ, ਇੱਕ ਬੱਸ ਆ ਰਹੀ ਆ ਬਾਹਰ, ਅੱਜ ਸਾਨੂੰ ਰਿਹਾ ਕਰ ਦਿੱਤਾ। ਤੇ ਸਾਰੇ ਜਿੰਨਿਆਂ ਨੇ ਵੀ ਮਗਰ ਸੰਘਰਸ਼ ਲੜਿਆ, ਜਿੰਨਿਆਂ ਨੇ ਮਗਰ ਜ਼ੋਰ ਲਾਇਆ, ਸਾਡੇ ਭਰਾਵਾਂ ਭੈਣਾਂ ਜੋ ਸਾਡੇ ਸਾਥੀ ਯੂਨੀਅਨਾਂ ਦੇ ਯੋਧੇ ਜਿੰਨੇ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਹੋਇਆ ਹੈਗਾ ਵਾ ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ 3 ਘੰਟੇ ਲੱਗ ਜਾਣਗੇ, ਲਗਭਗ 9 ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਉਹ ਬਹਾਦਰਗੜ੍ਹ ਕਿਲੇ ਪਹੁੰਚੂਗਾ ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ 2-2:30 ਵਜੇ ਰਿਹਾ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ 9 ਵਜੇ, ਮੇਰੀ ਅਪੀਲ ਆ, ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖਿੰਡਾਇਆ, ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾਂਗੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਹੋਇਆ ਹੈਗਾ ਵਾ ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ 3 ਘੰਟੇ ਲੱਗ ਜਾਣਗੇ, ਲਗਭਗ 9 ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਉਹ ਬਹਾਦਰਗੜ੍ਹ ਕਿਲੇ ਪਹੁੰਚੂਗਾ ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ 2-2:30 ਵਜੇ ਰਿਹਾ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ 9 ਵਜੇ, ਮੇਰੀ ਅਪੀਲ ਹੈ ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾਂਗੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਇਸ 19 ਤਰੀਕ ਨੂੰ ਕਿਸਾਨਾਂ ਦੀ ਜੋ ਇੱਕ ਮੀਟਿੰਗ ਹੋਣੀ ਸੀ ਕੇਂਦਰੀ ਮੰਤਰੀਆਂ ਤੇ ਮੁੱਖ ਮੰਤਰੀ ਦੇ ਨਾਲ, ਉਸ ਦੌਰਾਨ ਉਹਨਾਂ ਨੂੰ ਚੰਡੀਗੜ੍ਹ ਤੋਂ ਵਾਪਸ ਆਉਂਦੇ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਧਰਨੇ ਵੀ ਚੁਕਵਾ ਦਿੱਤੇ ਗਏ ਅਤੇ ਅੱਜ ਕਾਫੀ ਲੰਮੇ ਸਮੇਂ ਤੋਂ ਬਾਅਦ ਉਹ ਕਿਸਾਨ ਸੰਗਰੂਰ ਦੀ ਜੇਲ੍ਹ ਤੋਂ ਰਿਹਾ ਹੋਏ ਤੇ ਵੱਖ-ਵੱਖ ਜੇਲ੍ਹਾਂ ਤੋਂ ਬਾਹਰ ਆਏ ਤੇ ਬਾਹਰ ਆਉਂਦੇ ਹੀ ਉਹਨਾਂ ਨੇ ਵੱਡੇ ਐਲਾਨ ਕਰ ਦਿੱਤੇ ਨੇ, ਜਿੱਥੇ ਸਰਵਣ ਸਿੰਘ ਪੰਧੇਰ ਤੋਂ ਇਲਾਵਾ ਹੋਰ ਲੀਡਰਾਂ ਨੇ ਵੀ ਇਸ ਬਾਰੇ ਕਿਹਾ ਕਿ 2027 ਦੇ ਵਿੱਚ ਭਗਵੰਤ ਮਾਨ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ ਤੇ ਭਗਵੰਤ ਮਾਨ ਦਾ ਡਾਇਲੋਗ "ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ", ਉਹਨੂੰ ਹੀ ਸੁਣਨ ਨੂੰ ਮਿਲੇਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਜੋ ਕਿਸਾਨਾਂ ਵੱਲੋਂ ਹੁਣ ਐਲਾਨ ਕੀਤੇ ਗਏ ਨੇ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਤੇ ਹੋਰ ਕੀ ਕਿਹਾ ਕਿਸਾਨ ਲੀਡਰਾਂ ਨੇ ਇਸ ਪੂਰੀ ਵੀਡੀਓ ਦੇ ਵਿੱਚ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਵਰਲਡ ਦੇ ਵਿੱਚ ਪਤਾ ਕਿ ਜੋ ਸਰਕਾਰਾਂ ਨੇ ਸਾਨੂੰ ਧੋਖੇ ਨਾਲ ਚੰਡੀਗੜ੍ਹ 19 ਤਰੀਕ ਨੂੰ ਮੀਟਿੰਗ ਦੇ ਬਹਾਨੇ ਬੁਲਾ ਕੇ ਜਿੰਨੇ ਕਿਸਾਨ ਲੀਡਰ ਸੀ ਸਾਡੇ ਦੋਨਾਂ ਫੋਰਮਾਂ ਦੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਚ 19 ਤਰੀਕ ਨੂੰ ਰਾਤ ਨੂੰ ਸਾਡੇ ਤੇ ਮੋਰਚਿਆਂ ਤੇ ਅਟੈਕ ਕਰਕੇ ਸਾਡਾ ਜਿਹੜਾ ਕੀਮਤੀ ਸਮਾਨ ਉਹ ਤੋੜਿਆ ਔਰ ਚੋਰੀ ਕੀਤੀਆਂ ਟਰਾਲੀਆਂ ਤੱਕ ਚੋਰੀ ਕਰਕੇ ਲੈ ਗਏ ਗੁਰਲਾਲ ਘਨੌਰ ਵਰਗੇ। ਇਹ ਸਰਕਾਰ ਨੇ ਪਾਕਿਸਤਾਨ ਨੂੰ ਵੀ ਸਿਰੇ ਲਾਤੀ ਗੱਲ। ਜਦੋਂ ਪਾਕਿਸਤਾਨ ਦੀ ਵੰਡ ਹੋਈ ਤਾਂ ਉਦੋਂ ਵੀ ਇਸ ਤਰ੍ਹਾਂ ਇੱਕ ਲੁੱਟਾਂ ਖੋਹਾਂ ਨਹੀਂ ਹੋਈਆਂ ਸੀ ਜਿਸ ਤਰ੍ਹਾਂ ਹੁਣ ਹੋਈਆਂ ਨੇ। ਇਹ ਕਿਸਾਨਾਂ ਦਾ ਸਮਾਨ ਸੀਗਾ, ਇਹ ਲੋਕਾਂ ਦੇ ਤਿਲ ਤਿਲ ਤੋਂ ਇਕੱਠਾ ਕੀਤਾ ਹੋਇਆ ਸਮਾਨ ਸੀਗਾ, ਇਹ ਉਸ ਬਾਬੇ ਨਾਨਕ ਦੀ ਖੇਤੀ ਤੋਂ ਬਣਿਆ ਹੋਇਆ ਸਮਾਨ ਸੀਗਾ। ਪਰ ਤੁਸੀਂ ਲੋਕਾਂ ਨੇ ਨਾ ਆਪਣੀ ਔਕਾਤ ਦਿਖਾਤੀ। ਸਰਕਾਰਾਂ ਤੇ ਪਹਿਲਾਂ ਵੀ ਬਹੁਤ ਆਈਆਂ ਨੇ, ਫਿਰ ਆਉਣਗੀਆਂ ਵੀ। ਭਗਵੰਤ ਸਿੰਘ ਮਾਨ, ਆ 27 ਆ ਗਈ, ਤੈਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਅਸੀਂ। ਜੋ ਤੂੰ ਕਿਸਾਨਾਂ ਨਾਲ ਕੀਤਾ, ਤੈਨੂੰ ਜ਼ਿੰਦਗੀ ਯਾਦ ਕਰਾ ਕੇ ਛੱਡਾਂਗੇ ਅਸੀਂ। ਤੇ ਅਸੀਂ ਹੁਣ ਸਾਰੇ ਜੇਲ੍ਹ ਚੋਂ ਬਾਹਰ ਆਏ ਆ, ਇੱਕ ਬੱਸ ਆ ਰਹੀ ਆ ਬਾਹਰ, ਅੱਜ ਸਾਨੂੰ ਰਿਹਾ ਕਰ ਦਿੱਤਾ। ਤੇ ਸਾਰੇ ਜਿੰਨਿਆਂ ਨੇ ਵੀ ਮਗਰ ਸੰਘਰਸ਼ ਲੜਿਆ, ਜਿੰਨਿਆਂ ਨੇ ਮਗਰ ਜ਼ੋਰ ਲਾਇਆ, ਸਾਡੇ ਭਰਾਵਾਂ ਭੈਣਾਂ ਜੋ ਸਾਡੇ ਸਾਥੀ ਯੂਨੀਅਨਾਂ ਦੇ ਯੋਧੇ ਜਿੰਨੇ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਹੋਇਆ ਹੈਗਾ ਵਾ ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ 3 ਘੰਟੇ ਲੱਗ ਜਾਣਗੇ, ਲਗਭਗ 9 ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਉਹ ਬਹਾਦਰਗੜ੍ਹ ਕਿਲੇ ਪਹੁੰਚੂਗਾ ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ 2:30 ਵਜੇ ਰਿਹਾ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ 9 ਵਜੇ, ਮੇਰੀ ਅਪੀਲ ਆ, ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਹੋਇਆ ਹੈਗਾ ਵਾ ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਵੀ 3 ਘੰਟੇ ਲੱਗ ਜਾਣਗੇ, ਲਗਭਗ 9 ਕੁ ਵਜੇ ਸਮਝਿਆ ਜਾਵੇ ਮੈਂ ਜਿਹੜਾ ਵਾ ਉਹ ਬਹਾਦਰਗੜ੍ਹ ਕਿਲੇ ਪਹੁੰਚੂਗਾ ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ 2:30 ਵਜੇ ਰਿਹਾ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ 9 ਵਜੇ, ਮੇਰੀ ਅਪੀਲ ਆ, ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ, ਔਰ ਬਾਕੀ ਆਪਣੇ ਸਾਥੀਆਂ ਨਾਲ ਗੱਲ ਕਰਕੇ ਅੱਗੇ ਦੇ ਪ੍ਰੋਗਰਾਮਾਂ ਬਾਰੇ ਗੱਲਬਾਤ ਹੋ ਸਕਦੀ ਆ। ਧੰਨਵਾਦ।
19 ਤਰੀਕ ਨੂੰ ਰਾਤ ਨੂੰ ਸਾਡੇ ਤੇ ਮੋਰਚਿਆਂ ਤੇ ਅਟੈਕ ਕਰਕੇ ਸਾਡਾ ਜਿਹੜਾ ਕੀਮਤੀ ਸਮਾਨ ਉਹ ਤੋੜਿਆ ਔਰ ਚੋਰੀ ਕੀਤੀਆਂ ਟਰਾਲੀਆਂ ਤੱਕ ਚੋਰੀ ਕਰਕੇ ਲੈ ਗਏ ਗੁਰਲਾਲ ਘਨੌਰ ਵਰਗੇ। ਇਹ ਸਰਕਾਰ ਨੇ ਪਾਕਿਸਤਾਨ ਨਾਲ ਵੀ ਸਿਰੇ ਲਾਤੀ ਗੱਲ। ਜਦੋਂ ਪਾਕਿਸਤਾਨ ਦੀ ਵੰਡ ਹੋਈ ਤਾਂ ਉਦੋਂ ਵੀ ਇਸ ਤਰ੍ਹਾਂ ਇੱਕ ਲੁੱਟਾਂ ਖੋਹਾਂ ਨਹੀਂ ਹੋਈਆਂ ਸੀ ਜਿਸ ਤਰ੍ਹਾਂ ਹੁਣ ਹੋਈਆਂ ਨੇ। ਇਹ ਕਿਸਾਨਾਂ ਦਾ ਸਮਾਂ।